ਮੌਜੂਦ ਹੈ। ਬੀਬੀ ਜੀ, ਅੱਜ ਜਲੰਧਰ 'ਚ ਜਿਮਨੀ ਚੋਣਾਂ ਹੋ ਰਹੀਆਂ ਨੇ, ਕੀ ਲੱਗ ਰਿਹਾ ਕਿ ਇਸ ਵਾਰ ਕਿਵੇਂ ਦੇ ਰੁਝਾਨ ਰਹਿਣਗੇ ਲੋਕਾਂ ਦੇ?
ਜਿਵੇਂ ਪਿਛਲੇ ਪਾਰਲੀਮੈਂਟ 'ਚ ਰੁਝਾਨ ਰਹੇ ਸੀ, ਉਵੇਂ ਦੇ ਰਹਿਣਗੇ।
ਕੀ ਲੱਗਦਾ ਹੈਗਾ, ਕਿਉਂਕਿ ਕਈ ਤਸਵੀਰਾਂ ਸਾਹਮਣੇ ਆਈਆਂ ਨੇ ਇਸ ਜਿਮਨੀ ਚੋਣ ਦੇ ਵਿੱਚ ਕੱਲ, ਕਿਉਂਕਿ ਇੱਕ ਗੱਡੀ ਵੀ ਫੜੀ ਗਈ ਹੈ ਜਿਹਦੇ ਵਿੱਚ ਸ਼ਰਾਬ ਰੱਖਣ ਦੇ ਆਰੋਪ ਲੱਗੇ, ਫਿਰ ਸੂਟ ਵੀ ਇੱਕ ਚਰਨਜੀਤ ਸਿੰਘ ਚੰਨੀ ਨੇ ਫੜੇ ਸੀਗੇ। ਕੀ ਲੱਗ ਰਿਹਾ ਕਿ ਵੋਟਰਾਂ ਨੂੰ ਲੁਭਾਇਆ ਜਾ ਰਿਹਾ ਸੀ?
ਦੇਖੋ ਜੀ, ਹਰ ਤਰ੍ਹਾਂ ਨਾਲ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਾਲਚ ਦੇ ਕੇ, ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਕੇ, ਇਹ ਜਿਹੜੇ ਲੀਡਰ ਆ ਨਾ, ਲੋਕਾਂ ਦੇ ਘਰਾਂ 'ਚ ਵੜੇ ਹੋਏ ਆ, ਲੋਕਾਂ ਨੂੰ ਡਰਾ ਧਮਕਾ ਕੇ ਕਿਸੇ ਵੀ ਤਰ੍ਹਾਂ ਕਹਿੰਦੇ ਕਿ ਸਾਨੂੰ ਵੋਟਾਂ ਪਾ ਦੇਣ, ਪਰ ਲੋਕ ਜਿਹੜੇ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਲੋਕ ਕਹਿੰਦੇ ਕਿ ਜੇ ਇਦਾਂ ਸਾਨੂੰ ਡਰਾ ਧਮਕਾ ਕੇ, ਸਾਨੂੰ ਪ੍ਰੈਸ਼ਰਾਈਜ਼ ਕਰਕੇ ਵੋਟਾਂ ਪਾਉਂਦੇ ਤਾਂ ਅੱਗੋਂ ਇਹ ਕੀ ਕਰਨਗੇ? 2.5 ਸਾਲ ਦੀ ਸਰਕਾਰ ਦੀ ਇਹਨਾਂ ਦੀ ਕਾਰਗੁਜ਼ਾਰੀ ਦੇਖੀ ਹੈ। ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਇੱਕ ਤਰਫਾ ਫੈਸਲਾ ਕਰ ਲਿਆ ਮੇਰੇ ਸਮਰਥਕਾਂ ਨੇ ਕਿ ਅਸੀਂ SURINDER KAUR ਨੂੰ ਜਿਹੜਾ ਉਹ ਜਿਤਾਉਣਾ।
ਜੇ ਗੱਲ ਕੀਤੀ ਜਾਵੇ ਬੀਬੀ ਜੀ, ਤੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜਾ 2.5 ਸਾਲ ਦੇ ਵਿੱਚ ਕਾਫੀ ਲੋਕਾਂ ਦੇ ਕੰਮ ਕੀਤੇ, ਬਿਜਲੀ ਫ੍ਰੀ ਦਿੱਤੀ ਹੈ, ਮੈਡੀਕਲ ਸੁਵਿਧਾਵਾਂ ਦਿੱਤੀਆਂ ਨੇ ਤੇ ਹੋਰ ਜਿਹੜੇ ਉਹਨਾਂ ਦੇ ਵਾਅਦੇ ਆ ਉਹ ਵੀ ਕਹਿੰਦੇ ਜਲਦ ਪੂਰੇ ਕੀਤੇ ਜਾਣਗੇ ਤੇ ਲੋਕ ਇਸ ਵਾਰ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਦੇ ਨੁਮਾਇੰਦੇ ਨੂੰ ਚੁਣਨਗੇ।
ਇਹ ਸਭ ਝੂਠ ਦਾ ਪਲੰਦਾ ਹੈ। ਮੁੰਗੇਰੀ ਲਾਲ ਦੇ ਸੁਪਨਿਆਂ ਦੀ ਸਰਕਾਰ ਹੈਗੀ ਹੈ। ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਲੋਕ ਸਮਝ ਚੁੱਕੇ ਆ, ਨਾ ਇਹਨਾਂ ਨੇ ਕੁਝ ਕੀਤਾ, ਨਾ ਇਹਨਾਂ ਨੇ ਕੁਝ ਕਰਨਾ। ਗੁੰਡਾਗਰਦੀ ਫੈਲਾਉਣ ਤੋਂ ਇਲਾਵਾ ਕੁਝ ਨਹੀਂ ਕਰ ਸਕਦੇ। ਲੋਕ ਸਮਝ ਚੁੱਕੇ ਆ।
ਬਿਲਕੁਲ, ਹੁਣ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਸ਼ੀਤਲ ਅੰਗੁਰਾਲ ਆਪਣੇ ਫੇਸਬੁੱਕ ਤੇ ਲਾਈਵ ਹੋ ਕੇ ਕਹਿ ਰਹੇ ਨੇ ਕਿ ਬਾਹਰੋਂ ਜਿਹੜਾ ਪਾਰਟੀ ਵੱਲੋਂ ਬੰਦੇ ਬੁਲਾਏ ਗਏ ਨੇ ਤੇ ਵੋਟਰਾਂ ਨੂੰ ਜਿਹੜਾ ਦਬਕਾ ਰਹੇ ਨੇ। ਲੱਗ ਰਿਹਾ ਕਿ ਜਿਹੜੀ ਸੱਚਾਈ ਹੈ ਕਿ ਜਾਂ ਸਿਰਫ ਇੱਕ ਵੋਟਾਂ ਨੂੰ ਲੁਭਾਉਣ ਲਈ, ਵੋਟਰਾਂ ਨੂੰ ਲੁਭਾਉਣ ਲਈ ਇਹੋ ਜਿਹੇ ਜਿਹੜੇ ਫਾਰਮੂਲੇ ਯੂਜ਼ ਕੀਤੇ ਜਾ ਰਹੇ?
ਇਹਨਾਂ ਨੇ ਪੂਰਾ ਜਿਹੜਾ ਜਲੰਧਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਆ ਔਰ ਇਹਨਾਂ ਨੇ ਗੁੰਡਾਗਰਦੀ ਕਰਨੀ ਆ, ਲੋਕਾਂ ਨੂੰ ਡਰਾਉਣਾ ਧਮਕਾਉਣਾ ਆ, ਲੜਾਈ ਝਗੜੇ ਕਰਨੇ ਆ। ਔਰ ਮੈਂ ਆਪਣੇ ਸੂਝਵਾਨ ਵੋਟਰਾਂ ਨੂੰ ਅਪੀਲ ਕਰਦੀ ਆ ਕਿ ਇਹਨਾਂ ਨੂੰ ਰਿਐਕਟ ਨਹੀਂ ਕਰਨਾ, ਜੋ ਕਰਦੇ ਕਰਨ ਦਿਓ। ਅਗਰ ਕਿਸੇ ਕੋਈ ਜਾਨੀ ਮਾਲੀ ਇੱਥੇ ਨੁਕਸਾਨ ਹੁੰਦਾ ਆ ਤੇ ਭਗਵੰਤ ਮਾਨ ਜਿਹੜਾ Punjab ਸਰਕਾਰ, ਉਹਦਾ ਜ਼ਿੰਮੇਵਾਰ ਹੋਏਗਾ।
ਤੁਸੀਂ ਵੀ ਵੋਟ ਕਰਕੇ ਆਏ ਹੋਣੇ, ਹੋਰ ਲੋਕ ਵੀ ਵੋਟ ਕਰਨ ਆ ਰਹੇ ਨੇ, ਕੀ ਕਹਿਣਾ ਚਾਹੋਗੇ ਵੋਟਰਾਂ ਨੂੰ? ਕਿਉਂਕਿ ਅਮਨ ਸ਼ਾਂਤੀ ਦੇ ਨਾਲ ਜਿਹੜਾ ਇਹ ਵੋਟ ਨੂੰ ਪਾਉਣ ਦੀ ਸਾਰੇ ਅਪੀਲ ਕਰ ਰਹੇ ਨੇ ਤੇ ਲੱਗ ਰਿਹਾ ਕਿ ਅਮਨ ਸ਼ਾਂਤੀ ਨਾਲ VOTING ਹੋ ਰਹੀ ਹੈ।
ਦੇਖੋ ਜੀ, ਸਾਡੇ ਵੱਲੋਂ ਤਾਂ ਜੋ ਅਪੀਲ ਹੈ ਅਮਨ ਸ਼ਾਂਤੀ ਦੀ ਹੈਗੀ ਹੈ ਔਰ ਸਾਡੀ ਤਰਫ ਤੋਂ ਕਾਂਗਰਸ ਪਾਰਟੀ ਤੋਂ ਕੋਈ ਵੀ ਅਮਨ ਸ਼ਾਂਤੀ ਭੰਗ ਨਹੀਂ ਕਰੇਗਾ। ਪਰ ਜਿਹੜੇ ਆਏ ਇਸ ਇਰਾਦੇ ਨਾਲ ਹੈ ਕਿ ਅਸੀਂ ਅਮਨ ਸ਼ਾਂਤੀ ਭੰਗ ਕਰਨੀ ਆ, ਲੋਕ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ।
ਲੱਗ ਰਿਹਾ ਕਿ ਇਸ ਵਾਰ ਜੋ ਲੋਕ ਸਭਾ ਦੇ ਵਿੱਚ ਜਿਵੇਂ ਕਾਂਗਰਸ ਪਾਰਟੀ ਇੱਕ ਵੱਡੀ ਮਜ਼ਬੂਤ ਜਿਹੜੀ ਜਿੱਤੀ ਸੀਗੀ ਤੇ ਇਸ ਵਾਰ ਵੀ ਜਿੱਤੇਗੀ ਵੱਡੀ ਜਿਹੜੀ ਮਾਰਜਨ ਦੇ ਨਾਲ?
ਬਿਲਕੁਲ ਉਸੇ ਤਰ੍ਹਾਂ ਲੋਕ ਜਿਹੜਾ ਇਹਨਾਂ ਦੀ ਗੁੰਡਾਗਰਦੀ ਦਾ ਦਲ ਬਦਲੂਆਂ ਨੂੰ ਜਵਾਬ ਦੇਣਗੇ।
ਜ਼ਰਾ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ ਜਿਹੜਾ ਤੁਸੀਂ ਵੋਟ ਪਾ ਕੇ ਆਏ ਹੋ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੀਬੀ SURINDER KAUR ਹੋਣੀ ਵੋਟ ਪਾ ਕੇ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਸ ਵਾਰ ਵੀ ਕਾਂਗਰਸ ਪਾਰਟੀ ਹੀ ਇੱਕ ਵੱਡੀ ਲੀਡ ਦੇ ਨਾਲ ਜਿਹੜਾ ਇਸ ਇਸ ਸੀਟ ਨੂੰ ਜਿੱਤੇਗੀ। ਤੇ ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਬਾਹਰੋਂ ਜਿਹੜੇ ਲੋਕ ਆ ਕੇ ਜਿਹੜਾ ਦਬਕਾ ਰਹੇ ਨੇ, ਉਹ ਨਹੀਂ ਹੋਣਾ ਚਾਹੀਦਾ ਹੈਗਾ। ਫਿਲਹਾਲ ਅਮਨ ਸ਼ਾਂਤੀ ਦੇ ਨਾਲ ਵੋਟਾਂ ਪੈਣੀਆਂ ਚਾਹੀਦੀਆਂ ਨੇ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, ਜਲੰਧਰ, Punjab Tak.